ਸੰਤ ਸਿਪਾਹੀ ਸੰਤ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਭੁੱਲਰ ਵਾਲਿਆਂ ਦੀ ਸੌਵੀਂ ਬਰਸੀ ਮਨਾਉਂਦੇ ਹੋਏ ਪਿੰਡ ਦੇਹੜਕਾ ਵਿਖੇ ਅਖੰਡ ਪਾਠਾਂ ਸਾਹਿਬਾਨਾਂ ਦੀਆਂ ਤਿੰਨ ਇਕੋਤਰੀਆਂ ਹੋ ਰਹੀਆਂ ਹਨ, ਜਿਨ੍ਹਾਂ ਵਿੱਚ ਚੌਵੀ ਗਿਆਰਾਂ ਚੌਵੀ ਨੂੰ ਆਰੰਭ ਸ੍ਰੀ ਅਖੰਡ ਪਾਠ ਸਾਹਿਬ, ਛਿਆਹਠ ਪਾਠ ਆਰੰਭ ਹੋਏ ਨੇ, ਦੋ ਸ੍ਰੀ ਜਪਜੀ ਸਾਹਿਬ ਦੇ ਪਾਠ, ਇੱਕ ਸ੍ਰੀ ਸੁਖਮਨੀ ਸਾਹਿਬ ਦੇ ਪਾਠ। ਛੱਬੀ ਗਿਆਰਾਂ ਚੌਵੀ ਨੂੰ ਦੂਜੀ ਲੜੀ ਦੇ ਭੋਗ ਪੈਣ ਤੋਂ ਉਪਰੰਤ ਛਿਆਹਠ ਸ੍ਰੀ ਅਖੰਡ ਪਾਠ ਸਾਹਿਬ, ਦੋ ਸ੍ਰੀ ਜਪਜੀ ਸਾਹਿਬ, ਇੱਕ ਸ੍ਰੀ ਸੁਖਮਨੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਏ। ਸਤਾਈ ਗਿਆਰਾਂ ਚੌਵੀ ਨੂੰ ਮੱਧ ਦੀ ਅਰਦਾਸ ਉਪਰੰਤ ਨਗਰ ਕੀਰਤਨ ਡੇਹੜਕਾ ਤੋਂ ਮਾਣੂਕੇ ਹੁੰਦੇ ਹੋਏ ਮਹਿੰਦੀਆਣਾ ਸਾਹਿਬ ਤੋਂ ਮੱਲੇ ਪਿੰਡ ਦੀ ਪਰਿਕਰਮਾ ਕਰਕੇ ਗੁਰਦੁਆਰਾ ਬਾਬਾ ਮੱਘਰ ਸਿੰਘ ਜੀ ਵਿਖੇ ਪੜਾਅ ਲੱਗਿਆ ਤੇ ਸੰਗਤਾਂ ਨੂੰ ਕਥਾ ਵਿਚਾਰਾਂ ਦੇ ਨਾਲ ਨਿਹਾਲ ਕੀਤਾ। ਜ਼ਿਕਰਯੋਗ ਹੈ ਕਿ ਮੱਲੇ ਪਿੰਡ ਦੇ ਵਿੱਚ ਬਾਬਾ ਜੀ ਦੇ ਸਹੁਰੇ ਸਨ। ਉਨੱਤੀ ਗਿਆਰਾਂ ਚੌਵੀ ਨੂੰ ਨਗਰ ਕੀਰਤਨ ਮਾਣੂਕੇ, ਲੱਖਾ, ਅਠੂਰ ਹੁੰਦੇ ਹੋਏ ਛੀਨੀਵਾਲ ਪਿੰਡ ਪਹੁੰਚਣਗੇ। ਛੀਨੀਵਾਲ ਨਗਰ ਵਿੱਚ ਬਾਬਾ ਜੀ ਦੇ ਭੈਣ ਜੀ ਵਿਆਹੇ ਹੋਏ ਸਨ। ਤੀਹ ਇੱਕ ਚੌਵੀ ਨੂੰ ਅਖੰਡ ਪਾਠ ਸਾਹਿਬਾਨਾਂ ਦੇ ਭੋਗਾਂ ਉਪਰੰਤ ਚੌਥੀ ਲੜੀ ਦੇ ਅਖੰਡ ਪਾਠ ਸਾਹਿਬਾਨ ਪ੍ਰਾਰੰਭ ਹੋਣਗੇ। ਰਾਤ ਦੇ ਦੀਵਾਨਾਂ ਵਿੱਚ ਰਾਗੀ ਸ਼ੌਕੀਨ ਸਿੰਘ ਜੀ ਅਤੇ ਰਾਗੀ ਜੁਝਾਰ ਸਿੰਘ ਜੀ ਦਰਬਾਰ ਸਾਹਿਬ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਇੱਕ ਬਾਰਾਂ ਚੌਵੀ ਨੂੰ ਪਿੰਡ ਦੇਹੜਕਾ ਵਿਖੇ ਨਗਰ ਕੀਰਤਨ ਦੌਰਾਨ ਕੌਮ ਦੇ ਪ੍ਰਸਿੱਧ ਢਾਡੀ ਕਵੀਸ਼ਰ ਜਥੇ ਸੰਗਤਾਂ ਨੂੰ ਸਿੱਖ ਇਤਿਹਾਸ ਨਾਲ ਜੋੜ ਕੇ ਨਿਹਾਲ ਕਰਨਗੇ। ਦੋ ਬਾਰਾਂ ਚੌਵੀ ਨੂੰ ਰਾਤਰੀ ਦੇ ਦੀਵਾਨਾਂ ਵਿੱਚ ਜਵੱਦੀ ਟਕਸਾਲ ਵਾਲੇ ਵਿਦਿਆਰਥੀ ਸੱਤ ਤੋਂ ਦਸ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜ ਕੇ ਨਿਹਾਲ ਕਰਨਗੇ। ਤਿੰਨ ਬਾਰਾਂ ਚੌਵੀ ਮੱਧ ਦੀ ਅਰਦਾਸ ਉਪਰੰਤ ਦਿਨ ਦੇ ਦੀਵਾਨਾਂ ਵਿੱਚ ਗਿਆਰਾਂ ਤੋਂ ਚਾਰ ਵਜੇ ਤੱਕ ਭਾਈ ਕੁਲਵੰਤ ਸਿੰਘ ਮਾਣੂਕੇ, ਭਾਈ ਮਿਲਖਾ ਸਿੰਘ ਮੌਜੀ ਢਾਡੀ ਜੱਥਾ ਸੰਗਤਾਂ ਨੂੰ ਨਿਹਾਲ ਕਰਨਗੇ। ਰਾਤ ਦੇ ਦੀਵਾਨਾਂ ਵਿੱਚ ਸੱਤ ਤੋਂ ਦਸ ਭਾਈ ਬਲਵਿੰਦਰ ਸਿੰਘ ਰੰਗੀਲਾ ਚੰਡੀਗੜ੍ਹ ਵਾਲੇ ਤੇ ਬਾਬਾ ਪਿਆਰਾ ਸਿੰਘ ਜੀ ਸਿਰਥਲੇ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਚਾਰ ਬਾਰਾਂ ਚੌਵੀ ਪੰਜਵੀਂ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬਾਨਾਂ ਦੇ ਭੋਗਾਂ ਤੋਂ ਉਪਰੰਤ ਦਿਨ ਦੇ ਦੀਵਾਨਾਂ ਵਿੱਚ ਕਵੀਸ਼ਰ ਕਵੀਸ਼ਰ ਜੱਥਾ ਸੋਮਨਾਥ ਰੋਡਿਆਂ ਵਾਲੇ ਅਤੇ ਢਾਡੀ ਜਥੇ ਸੰਗਤਾਂ ਨੂੰ ਨਿਹਾਲ ਕਰਨਗੇ। ਰਾਤ ਦੇ ਦੀਵਾਨਾਂ ਵਿੱਚ ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲੇ, ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ, ਬਾਬਾ ਓਂਕਾਰ ਸਿੰਘ ਜੀ ਬੇਰ ਖੁਰਦ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਪੰਜ ਬਾਰਾਂ ਚੌਵੀ ਨੂੰ ਨਗਰ ਕੀਰਤਨ ਪਿੰਡ ਰਾਮਗੜ੍ਹ ਭੁੱਲਰ ਤੋਂ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈ, ਪਿੰਡ ਤੋਂ ਪਿੰਡ ਡੇਹੜਕੇ ਆਵੇਗਾ ਅਤੇ ਡੇਹੜਕਾ ਦੇ ਤੋਂ ਮਾਣੂਕੇ, ਝੋਰੜਾਂ, ਬੱਸੀਆਂ ਹੁੰਦੇ ਹੋਏ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਜਾਵੇਗਾ, ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਸੀ।
ਤੇਰਾਂ ਰੋਜ਼ਾ ਇਕੋਤਰੀ ਸਮਾਗਮਾਂ ਦੇ ਵਿੱਚ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਅਤੇ ਆਪ ਸਭ ਵੀਡੀਓ ਦੇਖਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਸ਼ਰਧਾਲੂਆਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਧੰਨਵਾਦ ਸਾਰਿਆਂ ਦਾ ਅਤੇ ਆਓ ਹੁੰਮ ਹੁਮਾ ਕੇ ਸ਼੍ਰੀਮਾਨ ਸੰਤ ਸਿਪਾਹੀ ਸੰਤ ਬਾਬਾ ਮੱਘਰ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਪਿੰਡ ਡੇਹੜਕਾ ਵਿਖੇ ਹਾਜ਼ਰੀਆਂ ਲਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਧੰਨਵਾਦ।